ਮੈਂ ਇੱਥੇ ਕਿਵੇਂ? ਅਨਮੋਲ, ਅਨਮੋਲ, ਅਨਮੋਲ ਕਿੱਥੇ ਗਿਆ? ਮੈਨੂੰ ਕੀ ਹੋ ਗਿਆ ਸੀ? ਅਨਮੋਲ, ਅਨਮੋਲ, ਘਰੇ ਕੋਈ ਹੈ ਕਾਹਤੋਂ ਨਹੀਂ? ਅਨਮੋਲ ਕਿੱਥੇ ਆ? ਇਹ ਤਾਂ ਅਨਮੋਲ ਹੈ ਔਰ ਇਹ ਤਾਂ ਮੈਂ ਆ। ਮੇਰਾ ਅਨਮੋਲ ਕਿੱਥੇ ਆ? ਮੇਰਾ ਅਨਮੋਲ ਕਿੱਥੇ ਆ? ਅਨਮੋਲ ਕਿੱਥੇ ਚਲਾ ਗਿਆ ਮੈਨੂੰ ਛੱਡ ਕੇ?
ਡਿੰਪਲ, ਤੈਨੂੰ ਆਹ ਫੋਟੋ ਕਿੱਥੋਂ ਮਿਲੀ ਹੈ?
ਇਹ ਫੋਟੋ ਨਹੀਂ ਹੈ, ਤੂੰ ਦੇ ਫੋਟੋ। ਤੈਨੂੰ ਪਤਾ ਟੋਨੀ, ਇਹ ਮੇਰਾ ਅਨਮੋਲ ਆ, ਮੇਰਾ ਘਰ ਵਾਲਾ।
ਉਹ ਨਹੀਂ ਨਹੀਂ ਨਹੀਂ, ਇਹ ਤਾਂ ਮੇਰਾ ਦੋਸਤ ਅਜੇ ਹੈ, ਇਹ ਅਨਮੋਲ ਦੀ ਫੋਟੋ ਨਹੀਂ ਹੈਗੀ।
ਪਰ ਤੂੰ ਝੂਠ ਬੋਲਦਾ ਟੋਨੀ। ਔਰ ਮੈਨੂੰ ਇਹ ਗੱਲ ਦੱਸ ਵੀ ਤੂੰ ਇੱਥੇ ਕੀ ਕਰਦਾ ਹੈ ਮੇਰੇ ਘਰੇ?
ਲੱਗਦਾ ਇਹਦੀ ਯਾਦਾਸ਼ਤ ਵਾਪਸ ਆ ਗਈ। ਮੇਰੇ ਹੁਣ ਸਾਰੇ ਪਲਾਨਾਂ ਤੇ ਪਾਣੀ ਫਿਰ ਜਾਣਾ ਹੈ।
ਤੂੰ ਬੋਲਦਾ ਕਿਉਂ ਨਹੀਂ ਟੋਨੀ? ਝੂਠ ਬੋਲ ਰਿਹਾ ਤੂੰ। ਤੂੰ ਸਹੀ ਸਹੀ ਦੱਸ ਦੇ, ਮੇਰਾ ਘਰ ਵਾਲਾ ਅਨਮੋਲ ਕਿੱਥੇ ਹੈ? ਬੋਲਦਾ ਕਿਉਂ ਨਹੀਂ ਤੂੰ?
ਉਹ ਕੋਈ ਨਾ ਡਿੰਪਲ, ਉਹਦੇ ਨਾਲ ਵੀ ਮਿਲਾ ਦੂੰਗਾ। ਆਹ ਫੋਟੋ ਦੇ ਮੈਨੂੰ।
ਨਹੀਂ, ਕਿਉਂ ਦਵਾਂ ਮੈਂ ਤੈਨੂੰ ਫੋਟੋ? ਇਹ ਮੇਰੇ ਘਰ ਵਾਲੇ ਦੀ ਫੋਟੋ ਹੈ। ਪਤਾ ਨਹੀਂ ਕਿੱਥੇ ਚਲਾ ਗਿਆ ਮੈਨੂੰ ਛੱਡ ਕੇ। ਔਰ ਤੂੰ ਮੇਰੇ ਘਰ ਕੀ ਕਰ ਰਿਹਾ ਹੈ? ਤੂੰ ਜਾ ਟੋਨੀ ਇੱਥੋਂ ਦੀ।
ਨਹੀਂ ਨਹੀਂ ਡਿੰਪਲ, ਇਹ ਤੇਰਾ ਘਰ ਵਾਲਾ ਨਹੀਂ ਹੈਗਾ, ਇਹ ਮੇਰਾ ਦੋਸਤ ਹੈਗਾ। ਇਹਦੀ ਸ਼ਕਲ ਜ਼ਰੂਰ ਮਿਲਦੀ ਹੈ ਤੇਰੇ ਘਰ ਵਾਲੇ ਨਾਲ।
ਝੂਠ ਨਾ ਬੋਲ ਟੋਨੀ, ਸੱਚ ਸੱਚ ਦੱਸ ਦੇ ਅਨਮੋਲ ਕਿੱਥੇ ਹੈ। ਜੇ ਤੂੰ ਨਹੀਂ ਲੱਭਣਾ ਨਾ ਤਾਂ ਮੈਂ ਆਪ ਜਾ ਕੇ ਲੱਭ ਲਾਂਗੀ।
ਇੰਨੀ ਵੀ ਕਾਹਲੀ ਕਾਹਦੀ ਹੈ ਡਿੰਪਲ? ਹਜੇ ਤਾਂ ਤੇਰੇ ਹਸਬੈਂਡ ਨਾਲ ਨਾ ਮੇਰਾ ਪੁਰਾਣਾ ਹਿਸਾਬ ਕਿਤਾਬ ਬਾਕੀ ਹੈ।
ਟੋਨੀ, ਤੈਨੂੰ ਪਤਾ ਹੈ ਨਾ ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦੀ। ਮੈਂ ਉਹਨੂੰ ਜ਼ਰੂਰ ਲੱਭ ਕੇ ਲੈ ਕੇ ਆਉਂਗੀ, ਚਾਹੇ ਕੁਝ ਵੀ ਹੋ ਜਾਵੇ।
ਠੰਡ ਰੱਖ, ਇੰਨਾ ਵੀ ਕੱਚਾ ਨਹੀਂ ਮੈਂ, ਛੇਤੀ ਅਨਮੋਲ ਨਾਲ ਮਿਲਾ ਦੂੰ ਤੈਨੂੰ। ਪਰ ਹਜੇ ਇੱਕ ਹਿਸਾਬ ਕਿਤਾਬ ਜਿਹਾ ਬਾਕੀ ਹੈ ਉਹਦੇ ਨਾਲ। ਜੇ ਕਮਰੇ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਨਾ, ਤਾਂ ਤੇਰੇ ਅਨਮੋਲ ਦਾ ਇਹੋ ਜਿਹਾ ਹਸ਼ਰ ਕਰੂੰ, ਜ਼ਿੰਦਗੀ ਭਰ ਯਾਦ ਰੱਖੇਗੀ।
ਟੋਨੀ, ਤੇਰੀ ਇੰਨੀ ਵੀ ਔਕਾਤ ਨਹੀਂ ਆ ਕਿ ਤੇਤੋਂ ਨਾ ਕੋਈ ਗਲੀ ਦਾ ਕੁੱਤਾ ਵੀ ਡਰ ਜਾਵੇ, ਔਰ ਫਿਰ ਅਨਮੋਲ, ਉਹ ਤਾਂ ਬਹੁਤ ਦੂਰ ਦੀ ਗੱਲ ਆ।
<laughs> ਗਲੀ ਦੇ ਕੁੱਤਿਆਂ ਨੂੰ ਮੇਰੀ ਪਛਾਣ ਹੈ, ਪਰ ਉਹ ਮੇਰੇ ਤੋਂ ਡਰਦੇ ਨਹੀਂ, ਬਲਕਿ ਦੁਸ਼ਮਣ ਦੇ ਆਉਣ ਦੀ ਬਿਰਤ ਦਿੰਦੇ ਆ।
ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ ਟੋਨੀ, ਅਨਮੋਲ ਮੇਰੇ ਤੋਂ ਨਾ ਤਾਂ ਕਦੇ ਵੱਖ ਹੋਇਆ ਸੀ ਤੇ ਨਾ ਕਦੇ ਹੋਊਗਾ। ਸਮਝ ਆਈ ਤੈਨੂੰ?
ਬਹੁਤ ਯਕੀਨ ਆ ਤੈਨੂੰ ਅਨਮੋਲ ਤੇ। ਮੇਰੀ ਗੱਲ ਕੰਨ ਖੋਲ ਕੇ ਸੁਣ ਲੈ, ਜੇ ਇੱਥੋਂ ਨਿਕਲਣ ਦੀ ਕੋਸ਼ਿਸ਼ ਕੀਤੀ ਨਾ ਤਾਂ ਮੇਥੋਂ ਬੁਰਾ ਕੋਈ ਨਹੀਂ।
ਮੇਰੀ ਜ਼ਿੰਦਗੀ ਬਰਬਾਦ ਹੁੰਦੀ ਹੋਰ ਵੀ ਬਰਬਾਦ ਹੋਈ ਜਾ ਰਹੀ ਹੈ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਵੀ ਆਖਰ ਨੂੰ ਅਨਮੋਲ ਹੈ ਕਿੱਥੇ, ਹਰ ਬੁਲਬੁਲ ਕਿੱਥੇ ਆ? ਮੈਨੂੰ ਕਿਉਂ ਨਹੀਂ ਘਰੇ ਕੋਈ ਦਿਸ ਰਿਹਾ? ਤੇ ਟੋਨੀ, ਟੋਨੀ ਇੱਥੇ ਕੀ ਕਰ ਰਿਹਾ? ਔਰ ਇਹਦੀ ਇੰਨੀ ਹਿੰਮਤ ਕਿ ਇਹ ਮੇਰੇ ਘਰ ਤੱਕ ਆ ਗਿਆ।
ਮਾਂ, ਤੈਨੂੰ ਆ ਘਰ ਦਾ ਕਿਵੇਂ ਪਤਾ ਲੱਗਿਆ?
ਮੈਨੂੰ ਇਹ ਗੱਲ ਤਾਂ ਛੱਡ, ਤੂੰ ਮੈਨੂੰ ਐਂ ਦੱਸੋ, ਕੋਠੀ ਛੱਡ ਕੇ ਇੱਥੇ ਕਿਰਾਏ ਵਾਲੇ ਘਰ 'ਚ ਕਿਉਂ ਬੈਠਾ?
ਉਹ ਮੈਂ ਤੈਨੂੰ ਦੱਸਦਾ, ਉਹ ਆਏ ਸੀ ਬਾਹਰੋਂ, ਉਹ ਜੱਗੀ ਨੀ ਮੇਰਾ ਦੋਸਤ?
ਆਹੋ।
ਉਹ ਆਏ ਹੋਏ ਆ ਸਾਰੀ ਫੈਮਿਲੀ ਨਾਲ, ਤੇ ਉਹ ਕਹਿੰਦੇ ਸੀ ਮਹੀਨਾ 20 ਦਿਨ ਲਾਵਾਂਗੇ। ਮੈਂ ਕਿਹਾ ਤੁਸੀਂ ਆ ਕੋਠੀ 'ਚ ਰਹਿ ਲਓ, ਵੀ ਮੈਂ ਕੋਈ ਨਾ ਕੋਈ ਘਰ ਦੇਖ ਕੇ ਕਿਰਾਏ ਦੇ ਮਕਾਨ ਤੇ ਉੱਥੇ ਰਹਿ ਲੂੰਗਾ। ਤੈਨੂੰ ਪਤਾ ਵੀ ਉਹ ਜਾਣੇ ਬਾਬਾ ਆਏ ਹੋਏ ਆ, ਫਿਰ ਇੱਕ ਘਰ 'ਚ ਲੋਟ ਨਹੀਂ ਆਉਂਦਾ, ਉਹ ਉੱਥੇ ਰਹਿੰਦੇ, ਤਾਂ ਕਰਕੇ ਫਿਰ ਮੈਂ ਆਹ ਘਰ ਕਿਰਾਏ ਤੇ ਲੈ ਲਿਆ ਸੀ।
ਅੱਛਾ, ਜਦੋਂ ਮੈਂ ਆ ਕੇ ਵੇਖਿਆ ਉੱਥੇ ਜਿੰਦਾ ਲੱਗਾ ਪਿਆ, ਫਿਰ ਮੈਂ ਗੁਆਂਢੀਆਂ ਨੂੰ ਪੁੱਛਿਆ, ਉਹ ਕਹਿੰਦੇ ਵੀ ਉਹਦਾ ਅੱਡੇ ਦੇ ਪਰਲੇ ਪਾਸੇ ਚਲੇ ਗਏ ਕਿਰਾਏ ਵਾਲੇ ਘਰ 'ਚ।
ਚਲੋ ਤਾਂ ਕੋਈ ਨਾ ਮਾਂ, ਤੂੰ ਕਾਹਨੂੰ ਆਉਣਾ ਸੀ ਇੰਨੀ ਗਰਮੀ 'ਚ? ਮੈਨੂੰ ਦੱਸ ਦਿੰਦੀ, ਮੈਂ ਆ ਜਾਂਦਾ ਤੇਰੇ ਕੋਲੇ।
2 ਮਹੀਨੇ ਹੋ ਗਏ, ਨਾ ਤੂੰ ਆਉਣਾ ਨਾ ਵਹੁਟੀ ਨੇ ਲਾਉਣਾ, ਤੇ ਮੈਂ ਤਾਂ ਫਿਰ ਆਉਣਾ ਹੀ ਸੀ ਪੁੱਤ।
ਉਹ ਕੀ ਦੱਸਾਂ ਮਾਂ ਤੈਨੂੰ, ਆ ਕੰਮਾਂ ਕਾਰਾਂ ਕਰਕੇ ਘਰੋਂ ਨਿਕਲੇ ਨਹੀਂ ਜਾਂਦਾ। ਇੱਕ ਤੈਨੂੰ ਪਤਾ ਗਰਮੀ ਵਾਲੀ ਹੋਈ ਪਈ ਐ, ਕਿਤੇ ਜਾਣ ਨੂੰ ਜੀ ਨਹੀਂ ਕਰਦਾ।
ਹਾਂ ਪੁੱਤ, ਗਰਮੀ ਤਾਂ ਬਹੁਤ ਹੈ, ਤੇ ਨਾਲੇ ਡਿੰਪਲ ਨਹੀਂ ਦਿਖਦੀ ਕਿਤੇ, ਅੱਗੇ ਤਾਂ ਭੱਜੀ ਆਉਂਦੀ ਸੀ ਮੇਰੇ ਕੋਲੇ।
ਉਹ ਇੱਥੇ ਹੀ ਹੋਊਗੀ ਮਾਂ, ਕੋਈ ਨਹੀਂ ਆ ਜਾਂਦੀ ਐ। ਤੂੰ ਮੈਨੂੰ ਐਂ ਦੱਸ, ਡੈਡੀ ਕਿਵੇਂ ਐ ਪਿੰਡ, ਹੋਰ ਸਾਰੇ ਠੀਕ ਐ?
ਹਾਂ ਪੁੱਤ, ਡੈਡੀ ਤੇਰਾ ਠੀਕ ਹੈ, ਪਰ ਤੂੰ ਕਿਹੜਾ ਫੋਨ ਕਰਦਾ?
ਓਹੋ ਮਾਂ ਮੇਰੀਏ, ਮੈਂ ਸਵੇਰੇ ਤਾਂ ਆਫਿਸ ਵਗ ਜਾਣਾ, ਕਿੱਥੋਂ ਟਾਈਮ ਹੁੰਦਾ ਮੇਰੇ ਕੋਲ, ਸ਼ਾਮ ਨੂੰ ਘਰੇ ਵੜਦਾ ਮੈਂ ਤਾਂ ਜਾਵਾਂ।
ਵੀ ਤੇਰੇ ਕੋਲੇ ਮਾਂ ਪਿਓ ਨਾਲ ਗੱਲ ਕਰਨ ਦਾ ਵੀ ਟਾਈਮ ਹੈ ਨਹੀਂ।
ਮੈਂ ਕੀ ਕਰਾਂ ਮਾਤਾ, ਮੈਂ ਤਾਂ ਆਪ ਫਸ ਗਿਆ ਇੱਥੇ ਦੀ ਬਦਲੀ ਕਰਾ ਕੇ, ਕੁਛ ਸਮਝ ਨਹੀਂ ਆਉਂਦਾ ਵੀ ਕੀ ਕਰਾਂ।
ਕੀ ਗੱਲ ਪੁੱਤ, ਬਾਹਲੀ ਪਰੇਸ਼ਾਨ ਲੱਗਦਾ?
ਉਹ ਨਹੀਂ ਨਹੀਂ ਮਾਤਾ, ਕੁਛ ਨਹੀਂ ਹੋਇਆ, ਤੁਸੀਂ ਆਰਾਮ ਕਰੋ, ਮੈਂ ਚਾਹ ਬਣਾ ਕੇ ਲਿਆਉਣਾ।
ਉਹ ਕੀ ਗੱਲ, ਚਾਹ ਵੀ ਹੁਣ ਤੂੰ ਬਣਾਏਂਗਾ? ਡਿੰਪਲ ਕਿੱਥੇ ਆ? ਚਾਹ ਤਾਂ ਡਿੰਪਲ ਹੀ ਬਣਾਊਗੀ, ਮੈਂ ਤਾਂ ਆਪਦੀ ਨੂੰਹ ਦੇ ਹੱਥ ਦੀ ਚਾਹ ਪੀਊਂਗੀ ਪੁੱਤ।
ਓਹੋ ਮਾਤਾ, ਪਿੱਛੇ ਹੀ ਪੈ ਜਾਨੀ ਆ ਇੱਕ ਗੱਲ ਦੇ। ਉਹ ਇੱਥੋਂ ਤੱਕ ਹੀ ਗਈ ਹੋਣੀ ਆ, ਆ ਪਾਰਲਰ ਜਾਂਦੀ ਹੁੰਦੀ ਆ, ਹੋਰ ਉਹਨੇ ਕਿੱਥੇ ਜਾਣਾ।
ਪੁੱਤ ਤੂੰ ਬਹਿ ਜਾ ਟਿੱਕੇ, ਚਾਹ ਤਾਂ ਮੈਂ ਆਪਦੀ ਨੂੰਹ ਦੇ ਹੱਥ ਦੀ ਪੀਊਂਗੀ।
ਉਹ ਚੱਲ ਚੰਗਾ ਮਾਂ, ਉਹਦੇ ਹੱਥ ਦੀ ਪੀ ਲਈ, ਮੈਂ ਵੀ ਬਿੰਦ ਝੱਟ ਆਰਾਮ ਕਰ ਲਾਂ, ਫਿਰ ਸਵੇਰੇ ਆਫਿਸ ਵੀ ਜਾਣਾ ਤੇ ਤੂੰ ਵੀ ਆਰਾਮ ਕਰ ਲਾ।
ਚੱਲ ਚੰਗਾ ਪੁੱਤ, ਕਰ ਲੈ ਆਰਾਮ।
ਪੈ ਜਾ ਇੱਥੇ ਆ, ਏਸੀ ਚੱਲੀ ਜਾਂਦਾ।
ਹਾਂ ਚੰਗਾ, ਠੀਕ ਹੈ।
ਹੁਣ ਮਾਂ ਨੂੰ ਕੀ ਦੱਸਾਂ, ਇਹਨੇ ਤਾਂ ਮੇਰਾ ਖਹਿੜਾ ਨਹੀਂ ਛੱਡਣਾ ਜਿੰਨਾ ਚਿਰ ਮੈਂ ਡਿੰਪਲ ਨਾਲ ਨਹੀਂ ਬੁਲਾਉਂਦਾ। ਹਾਂ ਸਾਰੇ ਸਿਆਪੇ ਦੀ ਜੜ ਨਾ ਟੋਨੀ ਆ ਸਾਲਾ। ਟੋਨੀ, ਡਿੰਪਲ ਦਾ ਕੀ ਹਾਲ ਆ? ਮੈਂ ਉਹਨੂੰ ਮਿਲਣਾ ਚਾਹੁੰਦਾ।
<laughs> ਕੀ ਗੱਲ ਅਨਮੋਲ, ਬੜੀ ਜਲਦੀ ਆ ਮਿਲਣ ਦੀ?
ਓਏ ਉਹ ਮੇਰੀ ਵਾਈਫ ਹੈ ਤੇ ਉਹਨੂੰ ਮਿਲਣ ਤੋਂ ਮੈਨੂੰ ਕੋਈ ਰੋਕ ਨਹੀਂ ਸਕਦਾ।
ਲੱਗਦਾ ਤੇਰੀ ਯਾਦਾਸ਼ਤ ਕਮਜ਼ੋਰ ਹੋ ਗਈ। ਜਿੰਨਾ ਚਿਰ ਉਹਦੀ ਯਾਦਾਸ਼ਤ ਵਾਪਸ ਨਹੀਂ ਨਾ ਆਉਂਦੀ, ਤੂੰ ਉਹਨੂੰ ਮਿਲ ਨਹੀਂ ਸਕਦਾ।
ਉਹ ਮੈਂ ਮਜਬੂਰ ਆ, ਮੇਰੀ ਮਾਂ ਆਈ ਹੋਈ ਐ ਤੇ ਉਹ ਜਿੱਦ ਫੜੀ ਬੈਠੀ ਐ ਵੀ ਡਿੰਪਲ ਨੂੰ ਮਿਲਣਾ ਹੈ। ਉਹ ਜਿੰਨਾ ਟਾਲ ਸਕਦਾ ਸੀ ਨਾ ਉਹਨੂੰ ਮੈਂ ਟਾਲਿਆ, ਉਹ ਨਹੀਂ ਟਲਦੀ, ਹੁਣ ਮਿਲਣਾ ਚਾਹੁੰਦੀ ਆ ਉਹਨੂੰ।
ਤੇ ਆਪਦੀ ਮਾਂ ਨੂੰ ਤੂੰ ਇੱਥੇ ਬੁਲਾਈ ਕਿਉਂ? ਇਹ 'ਚ ਮੇਰਾ ਤਾਂ ਨਹੀਂ ਕੋਈ ਕਸੂਰ।
ਉਹ ਮੈਂ ਕਦੋਂ ਬੁਲਾਇਆ, ਮੇਰੀ ਮਾਂ ਤਾਂ ਬਿਨਾਂ ਦੱਸੇ ਆ ਗਈ। 2 ਮਹੀਨੇ ਹੋ ਗਏ ਪੂਰੇ ਅਸੀਂ ਪਿੰਡ ਜਾ ਕੇ ਨਹੀਂ ਦੇਖਿਆ, ਤੇ 10 ਦਿਨ ਹੋ ਗਏ ਹੁਣ ਮਾਤਾ ਦੀ ਡਿੰਪਲ ਨਾਲ ਗੱਲ ਨਹੀਂ ਹੋਈ, ਤਾਂ ਕਰਕੇ ਇੱਥੇ ਆਈ ਆ ਮਾਤਾ।
ਮੈਂ ਤੇਰੀ ਕੋਈ ਵੀ ਵਾਧੂ ਬਕਵਾਸ ਨਹੀਂ ਸੁਣਨੀ। ਤੁਹਾਡੀ ਮਾਤਾ ਆਈ ਆ ਨਾ, ਤੁਸੀਂ ਸੰਭਾਲੋ ਫਿਰ।
ਟੋਨੀ, ਤੇਰੇ ਨਾਲ ਜਿਹੜੀ ਡੀਲ ਹੋਈ ਸੀ ਨਾ, ਤੈਨੂੰ ਉਹ ਪੈਸੇ ਮਿਲ ਜਾਣਗੇ ਤੇ ਤੂੰ ਇੱਥੋਂ ਨਿਕਲ ਜਾ, ਤੈਨੂੰ ਆਖਰੀ ਵਾਰ ਕਹਿ ਰਿਹਾ ਮੈਂ।
ਅੱਛਾ, ਡਿੰਪਲ ਮੇਰੀ ਵੀ ਕੁਛ ਲੱਗਦੀ ਐ, ਮੈਂ ਉਹਦੇ ਕੋਲ ਰਹਿ ਕੇ ਉਹਦੀ ਕੇਅਰ ਨਹੀਂ ਕਰ ਸਕਦਾ?
ਓਏ ਤੇਰਾ ਹੱਕ ਨਹੀਂ, ਮੇਰਾ ਹੱਕ ਹੈ। ਕਿਤੇ ਗਲਤੀ ਨਾਲ ਉਹਨੂੰ ਟੱਚ ਵੀ ਨਾ ਕਰ ਬੈਠੀ, ਨਹੀਂ ਤੇਰਾ ਹਸ਼ਰ ਉਹ ਕਰੂੰਗਾ ਤੂੰ ਜ਼ਿੰਦਗੀ ਭਰ ਯਾਦ ਰੱਖੇਗਾ।
<laughs> ਅਨਮੋਲ, ਮੈਂ ਗਿੱਦੜ ਧਮਕੀਆਂ ਤੋਂ ਨਹੀਂ ਡਰਦਾ ਤੇਰੀਆਂ ਤੋਂ।
ਟੋਨੀ, ਜੇ ਮੇਰੇ ਹੱਥ ਮਜਬੂਰੀ ਤੇ ਡਿੰਪਲ ਦੇ ਪਿਆਰ ਨੇ ਨਾ ਨਾ ਬੰਨੇ ਹੁੰਦੇ ਤਾਂ ਅੱਜ ਤੈਨੂੰ ਦਿਖਾ ਦਿੰਦਾ ਡੌਲਿਆਂ ਦਾ ਜ਼ੋਰ।
ਡੋਲਿਆਂ ਦੇ ਜ਼ੋਰ ਨੂੰ ਨਾ ਸਾਂਭ ਕੇ ਰੱਖ ਅਨਮੋਲ, ਕਿਤੇ ਕੰਮ ਆਜੂ।
ਹੋ ਕੋਈ ਨਾ, ਘਬਰਾ ਨਾ, ਜਿੱਦਣ ਕਦੇ ਮੇਰੇ ਡਿੱਕੇ ਚੜ ਗਿਆ ਨਾ, ਤੇਰਾ ਉਹ ਹਸ਼ਰ ਕਰੂੰ ਸਾਰੀ ਜ਼ਿੰਦਗੀ ਯਾਦ ਰੱਖੇਗਾ ਤੂੰ।
ਪਹਿਲਾਂ ਤਾਂ ਇਹ ਦਿਨ ਆਉਂਦਾ ਨਹੀਂ, ਪਰ ਫੇਰ ਵੀ ਤੈਨੂੰ ਗੁੱਡ ਲੱਕ। ਚੱਲ ਮੈਂ ਚੱਲਦਾ, ਕਿਉਂਕਿ ਡਿੰਪਲ ਮੇਰੇ ਬਗੈਰ ਜੀ ਨਹੀਂ ਨਾ ਲਾਉਂਦੀ।
ਕੋਈ ਨਾ ਸਾਲਿਆ, ਤੇਰੇ ਨਾਲ ਬਣਦਾ ਦੇਖ ਕੀ ਆ, ਇੱਕ ਵਾਰੀ ਗੇਮ ਮੇਰੇ ਹੱਥ ਆ ਜਾਣ ਦੇ।
ਅਨਮੋਲ ਪੁੱਤ, ਆਈ ਨਹੀਂ ਹਜੇ ਡਿੰਪਲ? ਕਿੰਨਾ ਕੁ ਵੇਲਾ ਹੋ ਗਿਆ?
ਉਹ ਕੋਈ ਨਾ ਮਾਂ, ਆ ਜੂਗੀ। ਮੈਂ ਕਰਦਾ ਅੱਡੇ ਤੇ ਜਾ ਕੇ ਦੇਖਦਾ ਤੇ ਮੈਂ ਲਿਆਉਣਾ ਉਹਨੂੰ ਜਾ ਕੇ।
ਪੁੱਤ, ਮੈਂ ਤੇਰੀ ਮਾਂ ਆਂ, ਕਿਹਨੂੰ ਬੇਵਕੂਫ ਬਣਾਉਣਾ ਤੂੰ?
ਬੇਵਕੂਫ ਕੀ ਮਤਲਬ ਮਾਂ, ਮੈਂ ਕੁਝ ਸਮਝਿਆ ਨਹੀਂ।
ਪੁੱਤ, ਗੱਲ ਤਾਂ ਕੋਈ ਜ਼ਰੂਰ ਹੈ, ਤੇਰੇ ਚਿਹਰੇ ਦੀ ਮੈਨੂੰ ਉਦਾਸੀ ਲੱਗਦੀ ਹੈ। ਦੱਸ ਡਿੰਪਲ ਕਿੱਥੇ ਹੈ?
ਨਹੀਂ ਨਹੀਂ ਮਾਂ, ਤੈਨੂੰ ਐਵੇਂ ਵਹਿਮ ਆ, ਤੂੰ ਬੈਠ, ਮੈਂ ਡਿੰਪਲ ਨੂੰ ਲੈ ਕੇ ਆਉਣਾ ਬਸ।
ਬਸ ਕਰ ਅਨਮੋਲ, ਤੈਥੋਂ ਝੂਠ ਨਹੀਂ ਬੋਲ ਹੁੰਦਾ। ਦੱਸ ਡਿੰਪਲ ਕਿੱਥੇ ਹੈ? ਕਿਤੇ ਤੇਰੇ ਨਾਲ ਲੜ ਕੇ ਤਾਂ ਨਹੀਂ ਗਈ?
ਮਾਂ ਤਾਂ ਜਿੱਦ ਹੀ ਫੜ ਕੇ ਬਹਿ ਗਈ, ਹੁਣ ਗੱਲ ਲੁਕੀ ਨਹੀਂ ਰਹਿ ਸਕਦੀ।
ਦੱਸ ਪੁੱਤ, ਕੀ ਇਕੱਲੇ ਹੀ ਬੋਲੀ ਜਾਂਦਾ? ਦੱਸ ਮੈਨੂੰ ਹੁਣ ਡਿੰਪਲ ਕਿੱਥੇ ਹੈ?
ਮਾਂ, ਜੇ ਮੈਂ ਤੈਨੂੰ ਗੱਲ ਦੱਸਤੀ ਤੂੰ ਬਰਦਾਸ਼ਤ ਕਰ ਲਵੇਂਗੀ ਗੱਲ?
ਪੁੱਤ, ਮਾਂ ਜਦੋਂ ਪੁੱਤ ਦਾ ਝੂਠ ਬਰਦਾਸ਼ਤ ਕਰ ਸਕਦੀ ਹੈ ਤਾਂ ਮਾਂ ਸਭ ਕੁਝ ਸਹਿ ਸਕਦੀ ਹੈ।
ਮਾਂ, ਡਿੰਪਲ ਹੁਣ ਮੇਰੇ ਨਾਲ ਨਹੀਂ ਰਹਿੰਦੀ, ਉਹ ਦੂਜੀ ਕੋਠੀ 'ਚ ਰਹਿੰਦੀ ਹੈ।
ਕਿਉਂ, ਕੀ ਗੱਲ ਹੋ ਗਈ? ਕੋਈ ਲੜਾਈ ਝਗੜਾ ਹੋ ਗਿਆ ਤੁਹਾਡੇ ਵਿੱਚ?
ਉਹ ਨਹੀਂ ਮਾਂ, ਇਹ ਕਹਾਣੀ ਆ ਨਾ ਜਿਹੜੀ ਬਾਹਲੀ ਲੰਮੀ ਐ, ਤੈਨੂੰ ਕਦੇ ਫੇਰ ਦੱਸੂ। ਇਹ ਸਭ ਕੁਝ ਨਾ ਟੋਨੀ ਕਰਕੇ ਹੋਇਆ, ਜ਼ਿੰਦਗੀ ਬਹੁਤ ਵਧੀਆ ਲੰਘੀ ਜਾਂਦੀ ਸਾਡੀ ਤਾਂ।
ਨਾ ਤੇਰੇ ਬਿਨਾਂ ਡਿੰਪਲ ਇੱਕ ਮਿੰਟ ਨਹੀਂ ਸੀ ਇਕੱਲੀ ਰਹਿੰਦੀ, ਤੇ ਹੁਣ ਉਹ ਤੇਰੇ ਬਗੈਰ ਕਿਵੇਂ ਰਹੀ ਜਾਂਦੀ ਹੈ?
ਨਹੀਂ ਮਾਤਾ, ਡਿੰਪਲ ਉੱਥੇ ਇਕੱਲੀ ਨਹੀਂ ਹੈਗੀ, ਡਿੰਪਲ ਟੋਨੀ ਦੇ ਕਬਜ਼ੇ 'ਚ ਹੈ। ਕਿਸੇ ਕਾਰਨ ਕਰਕੇ ਨਾ ਡਿੰਪਲ ਦੀ ਯਾਦਾਸ਼ਤ ਚਲੀ ਗਈ ਸੀ ਤੇ ਟੋਨੀ ਉਹਦਾ ਦੋਸਤ ਹੈ, ਕਾਲਜ 'ਚ ਪੜ੍ਹਦੇ ਸੀ ਇਕੱਠੇ।
ਪੁੱਤ, ਇੰਨਾ ਕੁਝ ਹੋ ਗਿਆ, ਤੂੰ ਸਾਨੂੰ ਤਾਂ ਦੱਸ ਦਿੰਦਾ ਇੱਕ ਵਾਰੀ।
ਮਾਂ, ਤੁਹਾਨੂੰ ਕਿਵੇਂ ਦੱਸਦਾ ਮੈਂ? ਤੁਹਾਨੂੰ ਦੱਸ ਕੇ ਤੁਹਾਨੂੰ ਤਕਲੀਫ 'ਚ ਪਾਉਣਾ ਸੀ, ਫਿਰ ਬੁਲਬੁਲ ਨੇ ਮਨਾ ਕਰਤਾ, ਕਹਿੰਦੀ ਨਹੀਂ ਦੱਸਣਾ ਆਪਾਂ ਘਰੇ।
ਪੁੱਤ, ਉਹ ਤਾਂ ਨਿਆਣੀ ਐ, ਤੂੰ ਤਾਂ ਸਿਆਣਾ ਸੀ, ਤੂੰ ਸਾਨੂੰ ਇੱਕ ਵਾਰ ਤਾਂ ਦੱਸ ਦਿੰਦਾ।
ਮੈਂ ਹੁਣ ਕੀ ਦੱਸਾਂ ਮਾਂ ਤੈਨੂੰ, ਮੈਂ ਟੋਨੀ ਕੋਲ ਉਹਨੂੰ ਤਾਂ ਛੱਡਿਆ ਵੀ ਕੀ ਪਤਾ ਉਹਦੀ ਯਾਦਾਸ਼ਤ ਵਾਪਸ ਆ ਜੇ। ਮੈਂ ਮਜਬੂਰ ਸੀ ਮਾਂ,
ਇਹ ਤੂੰ ਠੀਕ ਨਹੀਂ ਕੀਤਾ ਪੁੱਤਰਾ, ਬਗਾਨੇ ਮਰਦ ਕੋਲ ਛੱਡਿਆ ਆਪਦੇ ਘਰ ਵਾਲੀ ਨੂੰ, ਤੈਨੂੰ ਸ਼ਰਮ ਨਹੀਂ ਆਈ?
ਸੌਰੀ ਮਾਂ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਮਜਬੂਰ ਸੀ, ਮੈਂ ਕਿੱਧਰ ਜਾਂਦਾ।
ਕੀ ਗੱਲ ਡਿੰਪਲ, ਨਾਰਾਜ਼ ਆ ਮੇਰੇ ਨਾਲੋਂ?
ਟੋਨੀ, ਸੱਚੀ ਦੱਸਾਂ ਨਾ, ਮੈਂ ਕਦੇ ਸੋਚਿਆ ਵੀ ਨਹੀਂ ਸੀਗਾ ਕਿ ਤੂੰ ਇਹੋ ਜਿਹਾ ਨਿਕਲੇਗਾ, ਔਰ ਤੇਰੀ ਇਸ ਹਰਕਤ ਨੇ ਨਾ ਮੇਰੇ ਦਿਲ ਦੇ ਅੰਦਰ ਬਹੁਤ ਜ਼ਿਆਦਾ ਨਫ਼ਰਤ ਪੈਦਾ ਕਰਤੀ ਹੈ।
ਇੰਨਾ ਗੁੱਸਾ ਮੇਰੇ ਨਾਲ ਡਿੰਪਲ? ਹਜੇ ਮੇਰਾ ਕੰਮ ਅਧੂਰਾ ਪਿਆ, ਜਦੋਂ ਇਹ ਪੂਰਾ ਹੋ ਗਿਆ ਮੈਂ ਤੈਨੂੰ ਯਾਦ ਕਰ ਦੂੰਗਾ।
ਕੰਮ? ਕਿਹੜਾ ਕੰਮ? ਤੂੰ ਮੈਨੂੰ ਦੱਸ, ਮੈਂ ਕਰ ਦਿੰਨੀ ਆ।
ਨਾ ਨਾ ਡਿੰਪਲ, ਤੇਰੇ ਘਰ ਵਾਲੇ ਦੀ ਕਰੋੜਾਂ ਦੀ ਜਾਇਦਾਦ ਜਿਹਦੇ ਤੂੰ ਮੈਨੂੰ ਖਾਬ ਦਿਖਾਏ ਸੀ, ਉਹ ਹਜੇ ਮੇਰੇ ਨਾਲ ਹੋਣੇ ਬਾਕੀ ਹੈ।
ਸੱਚ ਹੀ ਕਿਹਾ ਸੀ ਅਨਮੋਲ ਨੇ, ਤੇਰੀ ਔਕਾਤ ਨਾ ਝੁੱਗੀਆਂ ਦੇ ਵਿੱਚ ਰਹਿਣ ਵਾਸਤੇ ਵੀ ਨਹੀਂ, ਤੇ ਤੂੰ ਖਾਬ ਦੇਖਦਾ ਮਹਿਲਾਂ ਦੇ।
ਉਹ ਤੂੰ ਮੇਰੀ ਔਕਾਤ ਛੱਡ, ਆਪਦੇ ਘਰ ਵਾਲੇ ਦੀ ਔਕਾਤ ਵੱਲ ਵੇਖ, ਜਿਹੜਾ ਆਪਦੇ ਘਰ ਵਾਲੀ ਨੂੰ ਬਗਾਨੇ ਮਰਦ ਕੋਲ ਛੱਡੀ ਬੈਠਾ ਹੈ।
ਮੈਨੂੰ ਮੇਰੇ ਹਸਬੰਡ ਦਾ ਪਤਾ ਹੈ ਟੋਨੀ, ਪਰ ਤੇਰੇ ਵਰਗੇ ਹਲਕੇ ਹੋਏ ਕੁੱਤੇ ਦੀ ਭੁੱਖ ਦਾ ਨਹੀਂ ਸੀ ਮੈਨੂੰ ਪਤਾ।
ਲੱਗ ਗਿਆ ਪਤਾ ਹੁਣ? ਵੈਸੇ ਤੂੰ ਵੀ ਹਲਕੀ ਹੋਈ ਕੁੱਤੀ ਸੀ, ਇਹ ਭੁੱਖ ਤੇਰੇ ਅੰਦਰ ਸੀ ਪਹਿਲਾਂ।
ਪਰ ਮੈਂ ਤੈਨੂੰ ਇਹ ਸਭ ਕਰਨ ਨੂੰ ਤਾਂ ਨਹੀਂ ਕਿਹਾ ਸੀ, ਔਰ ਜਦ ਮੈਂ ਤੈਨੂੰ ਹਾਸਲ ਨਹੀਂ ਹੋਈ ਤਾਂ ਤੂੰ ਇਹ ਰਾਹ ਅਪਣਾ ਲਿਆ।
ਨਾ ਦੱਸ, ਜਦੋਂ ਤੂੰ ਅਨਮੋਲ ਨਾਲ ਵਿਆਹ ਕਰਾਉਣ ਦਾ ਡਰਾਮਾ ਕਰਦੀ ਕਰਦੀ ਉਹਦੀ ਹਕੀਕਤ 'ਚ ਪਤਨੀ ਬਣ ਕੇ ਬਹਿ ਗਈ, ਇਹ ਮੇਰੇ ਨਾਲ ਧੋਖਾ ਨਹੀਂ ਸੀ?
ਜੋ ਪਿਆਰ ਮੈਨੂੰ ਅਨਮੋਲ ਤੇ ਉਸਦੀ ਫੈਮਿਲੀ ਤੋਂ ਮਿਲਿਆ ਨਾ, ਉਹਦੇ ਵਾਸਤੇ ਮੈਂ ਹਮੇਸ਼ਾ ਲਈ ਅਹਿਸਾਨਮੰਦ ਰਵਾਂਗੀ।
ਅੱਛਾ, ਤੇ ਜਿਹੜਾ ਪਿਆਰ ਮੈਂ ਤੈਨੂੰ ਕਰਦਾ ਉਹਦਾ ਕੀ?
ਤੂੰ ਪਿਆਰ ਨਹੀਂ, ਤੂੰ ਇੱਕ ਵਪਾਰ ਕੀਤਾ ਸੀ, ਔਰ ਪਿਆਰ ਦੇ ਵਿੱਚ ਕੋਈ ਵੀ ਪੈਸਿਆਂ ਦੀ ਡੀਲ ਨਹੀਂ ਕਰਦਾ ਟੋਨੀ।
ਡੀਲ ਤਾਂ ਤੇਰੇ ਹਸਬੈਂਡ ਨੇ ਵੀ ਕੀਤੀ ਸੀ, ਉਹਨੂੰ ਤਾਂ ਤੂੰ ਮਾੜਾ ਕਹਿੰਦੀ ਨਹੀਂ।
ਹਾਂ ਕੀਤੀ ਸੀ, ਪਰ ਤੂੰ ਤਾਂ ਮੇਰੀ ਯਾਦਦਾਸ਼ਤ ਦਾ ਗਲਤ ਫਾਇਦਾ ਚੱਕਿਆ ਨਾ, ਤੇ ਉਹ ਵਿਚਾਰਾ ਤਾਂ ਮਜਬੂਰ ਹੋ ਗਿਆ।
ਮੇਰੀ ਗੱਲ ਨਾ ਕੰਨ ਖੋਲ ਕੇ ਸੁਣ ਲੈ, ਮੈਨੂੰ ਇੱਕ ਜ਼ਰੂਰੀ ਕੰਮ ਹੈ, ਮੈਂ ਜਾ ਰਿਹਾ। ਜੇ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਨਾ ਤਾਂ ਮੇਥੋਂ ਬੁਰਾ ਕੋਈ ਨਹੀਂ।
ਇੰਨਾ ਇੰਨਾ ਘਟੀਆ ਇਨਸਾਨ ਨਿਕਲੇਗਾ ਇਹ, ਮੈਂ ਕਦੇ ਨਹੀਂ ਸੀ ਸੋਚਿਆ। ਸੱਚੀ ਕਹਿੰਦੇ ਨੇ ਕਿ ਅਗਰ ਆਪਾਂ ਕਿਸੇ ਨਾਲ ਪਿਆਰ ਕਰੀਏ ਵੀ ਨਾ ਪਹਿਲਾਂ, ਜੇ ਉਸ ਤੋਂ ਬਾਅਦ ਸਾਡਾ ਵਿਆਹ ਹੋ ਜਵੇ ਤਾਂ ਸਾਨੂੰ ਉਹ ਰਾਹ ਛੱਡ ਦੇਣਾ ਚਾਹੀਦਾ ਹੈ, ਕਿਉਂਕਿ ਇਨਸਾਨ ਕਿਸੇ ਪਾਸੇ ਦਾ ਨਹੀਂ ਰਹਿੰਦਾ।
ਮਾਂ, ਤੂੰ ਬੈਗ 'ਚ ਕਾਹਤੋਂ ਕੱਪੜੇ ਪਾਈ ਜਾਂਦੀ ਐ?
ਪੁੱਤ, ਮੈਂ ਜਾਣੀ ਆ, ਉੱਥੇ ਰਹਿਣ ਦਾ ਕੀ ਫਾਇਦਾ ਜਿੱਥੇ ਬੱਚੇ ਮਾਂ ਪਿਓ ਨੂੰ ਕੁਝ ਸਮਝਦੇ ਨਹੀਂ, ਕੋਈ ਪੁੱਛ ਗਿੱਛ ਨਹੀਂ, ਤੇ ਫਿਰ ਉੱਥੇ ਰਹਿਣ ਦਾ ਵੀ ਕੀ ਫਾਇਦਾ? ਮੈਂ ਜਾਣੀ ਆ।
ਮਾਂ, ਮੈਂ ਇਹੋ ਜਿਹਾ ਕੀ ਕੀਤਾ? ਮੇਰੀ ਗਲਤੀ ਤਾਂ ਦੱਸ ਵੀ ਗਲਤੀ ਕੀ ਹੈ?
ਐਡੀ ਵੱਡੀ ਗੱਲ ਹੋ ਗਈ, ਹਜੇ ਮੈਨੂੰ ਪੁੱਛਦਾ ਕੀ ਹੋ ਗਿਆ।
ਮਾਂ, ਮੈਂ ਮੰਨਦਾ ਵੀ ਮੇਰੀ ਗਲਤੀ ਸੀ, ਪਰ ਮੈਂ ਮਜਬੂਰ ਸੀ, ਮੈਂ ਕਰ ਨਹੀਂ ਸਕਦਾ ਸੀ ਕੁਛ। ਜੇ ਤੂੰ ਮੇਰੀ ਥਾਂ ਹੁੰਦੀ ਨਾ, ਸ਼ਾਇਦ ਤੂੰ ਵੀ ਇਹੀ ਕਰਦੀ।
ਵੇ ਤੇਰੇ ਵਰਗਾ ਕੋਈ ਮੂਰਖ ਬੰਦਾ ਨਹੀਂ ਹੋਣਾ, ਆਪਦੀ ਜਨਾਨੀ ਬਗਾਨੇ ਮਰਦ ਕੋਲੇ ਛੱਡੀ ਬੈਠਾ ਹੈ।
ਮਾਂ, ਤੂੰ ਜੋ ਸਜ਼ਾ ਦੇਣੀ ਹੈ ਮੈਨੂੰ ਦੇ ਲਾ, ਪਰ ਆ ਮਿਹਣੇ ਤਾਂ ਨਾ ਮਾਰ। ਮੈਂ ਕਿਹੜਾ ਜਾਣਬੁੱਝ ਕੇ ਕੀਤਾ ਹੈ ਕੁਛ?
ਨਾ ਜਦੋਂ ਉਹ ਇੰਨੀ ਬਿਮਾਰ ਸੀ, ਮੈਨੂੰ ਤਾਂ ਫੋਨ ਕਰ ਸਕਦੇ ਸੀ ਘੱਟੋ ਘੱਟ।
ਉਹ ਮੇਰੇ ਤੋਂ ਗਲਤੀ ਹੋ ਗਈ, ਉਦੋਂ ਹਾਲਾਤ ਹੀ ਇਹੋ ਜਿਹੇ ਬਣ ਗਏ ਸੀ, ਮੈਂ ਕੀ ਕਰਦਾ ਫਿਰ?
ਵੇ ਪਿੰਡ ਮੈਂ ਕਿਹੜਾ ਮੂੰਹ ਲੈ ਕੇ ਜਾਊਂਗੀ ਜੋ ਤੇਰੇ ਪਿਓ ਨੂੰ ਪਤਾ ਲੱਗਿਆ ਤੇ ਉਹਦੇ ਤੇ ਕੀ ਬੀਤੂਗੀ?
ਹਾਂ, ਮੈਂ ਗਲਤ ਕੀਤਾ, ਮੈਂ ਹੋਰ ਕਰਦਾ ਵੀ ਕੀ? ਡਿੰਪਲ ਬਾਰ-ਬਾਰ ਟੋਨੀ ਦਾ ਨਾਮ ਲੈ ਰਹੀ ਸੀ, ਵਿਆਹੀ ਮੇਰੇ ਨਾਲ ਸੀ ਪਰ ਨਾਮ ਉਹਦਾ ਲੈਂਦੀ ਸੀ। ਮੈਂ ਹੋਰ ਕੀ ਕਰਦਾ? ਮੈਂ ਉਹਨੂੰ ਬਹੁਤ ਪਿਆਰ ਕਰਦਾ, ਮੇਰੇ ਕੋਲ ਚਾਰਾ ਵੀ ਨਹੀਂ ਸੀ, ਮੈਂ ਤਾਂ ਹੀ ਉਹਦੇ ਕੋਲ ਛੱਡੀ ਆ। ਨਹੀਂ ਕਿਹਦਾ ਜੀ ਕਰਦਾ ਆਪਦੇ ਘਰ ਵਾਲੀ ਕਿਸੇ ਗੈਰ ਮਰਦ ਕੋਲ ਛੱਡਾਂ? ਮਾਂ, ਤੂੰ ਮੈਨੂੰ ਮਿਹਣੇ ਨਾ ਮਾਰ, ਨਾ ਮਾਰ ਮਿਹਣੇ।
ਇੱਕ ਮਾਂ ਨੂੰ ਪੁੱਛ ਕੇ ਦੇਖ ਉਹਦੇ ਦਿਲ ਤੇ ਕੀ ਬੀਤਦੀ ਹੈ ਆਪਦੇ ਪੁੱਤ ਦਾ ਘਰ ਬਰਬਾਦ ਹੁੰਦਾ ਦੇਖ ਕੇ।
ਮੈਂ ਬਰਬਾਦ ਨਹੀਂ ਹੋਣ ਦਿੰਦਾ ਮਾਂ, ਤੂੰ ਆਪਦੇ ਪੁੱਤ ਤੇ ਯਕੀਨ ਰੱਖ।
ਜਿੰਨਾ ਚਿਰ ਤੂੰ ਟੋਨੀ ਨੂੰ ਘਰੋਂ ਨਹੀਂ ਕੱਢਦਾ ਤੇ ਮੈਂ ਤੇਰੇ ਮੱਥੇ ਨਹੀਂ ਲੱਗਦੀ।
ਕੋਈ ਨਾ ਮਾਂ, ਮੈਂ ਤੈਨੂੰ ਉਦੋਂ ਹੀ ਮੱਥੇ ਲਾਉਂ ਜਦੋਂ ਟੋਨੀ ਨੂੰ ਘਰੋਂ ਕੱਢਤਾ ਮੈਂ।
ਬਸ ਠੀਕ ਹੈ।
ਕੋਈ ਨਾ ਮਾਂ, ਓਨਾ ਚਿਰ ਤੇਰੇ ਮੱਥੇ ਨਹੀਂ ਲੱਗਦਾ ਜਿੰਨਾ ਚਿਰ ਟੋਨੀ ਦਾ ਖਾਤਮਾ ਨਹੀਂ ਕਰਦਾ ਮੈਂ।
ਇਹ ਨਹੀਂ ਹੋ ਸਕਦਾ, ਮੈਂ ਕਦੋਂ ਤੱਕ ਇਸ ਤਰ੍ਹਾਂ ਅੰਦਰ ਬੈਠੀ ਰਹੂੰਗੀ? ਔਰ ਅਨਮੋਲ, ਅਨਮੋਲ ਪਤਾ ਨਹੀਂ ਕਿੱਥੇ ਹੋਣਾ। ਉਹਨੇ ਇੱਕ ਵਾਰੀ ਵੀ ਨਹੀਂ ਸੋਚਿਆ ਵੀ ਆ ਕੇ ਮੈਨੂੰ ਮਿਲੇ। ਟੋਨੀ, ਤੇਰੀ ਹਿੰਮਤ ਕਿਵੇਂ ਹੋਈ ਮੇਰੇ ਕਮਰੇ 'ਚ ਆਉਣ ਦੀ? ਤੇ ਤੂੰ ਇਹ ਆਪਣਾ ਹੱਕ ਨਾ ਕਦੋਂ ਦਾ ਖੋ ਚੁੱਕਿਆ ਆ।
ਉਹ ਨਹੀਂ ਆਉਂਦਾ ਤੇਰੇ ਕਮਰੇ 'ਚ ਡਿੰਪਲ, ਪਰ ਜਦੋਂ ਤੂੰ ਮੇਰੇ ਨਾਲ ਵਿਆਹੀ ਗਈ ਫੇਰ ਤਾਂ ਨਹੀਂ ਤੂੰ ਮੈਨੂੰ ਰੋਕ ਸਕਦੀ।
ਵਿਆਹ, ਔਰ ਉਹ ਵੀ ਤੇਰੇ ਨਾਲ? ਇੰਪੋਸੀਬਲ, ਇਹ ਕਦੇ ਨਹੀਂ ਹੋ ਸਕਦਾ। ਮੈਂ ਸਿਰਫ ਅਨਮੋਲ ਦੀ ਘਰ ਵਾਲੀ ਆ।
ਅਨਮੋਲ ਦੇ ਘਰ ਵਾਲੀ ਸੀ, ਪਰ ਹੁਣ ਤੂੰ ਉਹਨੂੰ ਤਲਾਕ ਦੇ ਚੁੱਕੀ ਐ ਤੇ ਵਿਆਹ ਕਰਾਉਣ ਦੀ ਮੇਰੇ ਨਾਲ ਨਾ ਛੇਤੀ ਛੇਤੀ ਤਿਆਰੀ ਕਰ ਲੈ।
ਝੂਠ ਬੋਲਦਾ ਹੈ ਤੂੰ, ਇਹ ਨਹੀਂ ਹੋ ਸਕਦਾ। ਅਨਮੋਲ ਨਹੀਂ ਮੈਨੂੰ ਛੱਡ ਸਕਦਾ।
<laughs> ਸਹੀ ਕਿਹਾ ਹੈ, ਅਨਮੋਲ ਨੇ ਤੈਨੂੰ ਨਹੀਂ ਛੱਡਿਆ, ਪਰ ਤੂੰ ਅਨਮੋਲ ਨੂੰ ਛੱਡਿਆ।
ਇਹ ਨਹੀਂ ਹੋ ਸਕਦਾ। ਔਰ ਤੂੰ ਆਪਣੀ ਬਕਵਾਸ ਬੰਦ ਕਰਕੇ ਰੱਖ ਟੋਨੀ, ਮੈਂ ਤੇਰੀਆਂ ਗੱਲਾਂ ਚ ਆਉਣ ਵਾਲੀ ਨਹੀਂ ਆ।
ਨਹੀਂ ਯਕੀਨ ਤਾਂ ਆਹ ਦੇਖ, ਆਹ ਸਾਈਨ ਤੇਰੇ ਹੋਏ ਵੇ ਐ, ਇਹ ਹੈ ਡਿਵੋਰਸ ਦੇ ਪੇਪਰ।
ਇਹ ਸਭ ਮੈਂ ਕਿਵੇਂ ਕੀਤਾ? ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ।
ਇਹ ਨਹੀਂ ਹੋ ਸਕਦਾ, ਪਰ ਇਹ ਹੋ ਗਿਆ। ਇਹ ਤੇਰੇ ਸਾਈਨ ਹੈ, ਸਾਈਨ ਤਾਂ ਨਹੀਂ ਝੂਠ ਬੋਲਦੇ।
ਟੋਨੀ, ਤੂੰ ਸੱਚੀ ਬਹੁਤ ਹਰਾਮੀ ਨਿਕਲਿਆ। ਮੈਂ ਕਦੇ ਸੋਚਿਆ ਵੀ ਨਹੀਂ ਸੀਗਾ। ਥੂ ਆ ਤੇਰੇ ਤੇ।
ਨਾ ਨਾ ਡਿੰਪਲ, ਤੈਨੂੰ ਮੇਰੇ ਤੋਂ ਡਰਨ ਦੀ ਕੋਈ ਲੋੜ ਨਹੀਂ, ਮੈਂ ਤੈਨੂੰ ਕੁਝ ਨਹੀਂ ਕਹਿੰਦਾ। ਹਜੇ ਤਾਂ ਮੈਂ ਤੇਰੇ ਨਾਲ ਨਾ ਬਹੁਤ ਸਾਰੇ ਖਾਬ ਪੂਰੇ ਕਰਨੇ ਆ।
ਖਾਬ, ਉਹ ਵੀ ਤੇਰੇ ਨਾਲ? ਆਪਦੀ ਇਸ ਗੰਦੀ ਜ਼ੁਬਾਨ ਤੋਂ ਮੇਰਾ ਨਾਮ ਵੀ ਨਾ ਲੈ।
ਬਹੁਤੇ ਡਰਾਮੇ ਨਾ ਕਰ, ਚੁੱਪਚਾਪ ਜਿਹੜਾ ਕੁਝ ਕਹਿਣਾ ਉਹ ਕਰ। ਅਨਮੋਲ ਨਾਲ ਤੇਰਾ ਤਲਾਕ ਹੋ ਚੁੱਕਿਆ, ਉਹ ਤੇਰਾ ਕੁਝ ਨਹੀਂ ਲੱਗਦਾ, ਭੁੱਲ ਜਾ ਹੁਣ ਉਹਨੂੰ।
ਇਹ ਨਹੀਂ ਹੋ ਸਕਦਾ। ਅਨਮੋਲ ਸਿਰਫ ਮੇਰਾ ਆ ਤੇ ਸਿਰਫ ਮੇਰਾ, ਔਰ ਤੇਰੇ ਤੇ ਤਾਂ ਮੈਂ ਕਦੇ ਵੀ ਯਕੀਨ ਨਹੀਂ ਕਰਦੀ।
ਅੱਛਾ, ਮੈਂ ਝੂਠਾ ਤੇ ਇਹ ਵਕੀਲ ਦੇ ਤੇ ਜੱਜ ਦੇ ਸਾਈਨ ਝੂਠ ਬੋਲਦੇ ਆ, ਤੇ ਤੇਰੇ ਜਿਹੜੇ ਸਾਈਨ ਕੀਤੇ ਹੋਏ ਆ, ਤੇਰਾ ਅਨਮੋਲ ਨਾਲ ਤਲਾਕ ਹੋ ਚੁੱਕਿਆ।
ਇਹ ਸਭ ਝੂਠ ਹੈ, ਕੋਈ ਤਲਾਕ ਨਹੀਂ ਹੋਇਆ ਟੋਨੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡਾ ਨਵਾਂ ਭਾਗ ਦੇਖਿਆ ਤੇ ਦੱਸੋ ਫਿਰ ਕਮੈਂਟਾਂ 'ਚ ਤੁਹਾਨੂੰ ਕਿੱਦਾਂ ਲੱਗਿਆ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਆਪਣੇ ਪਿਛਲੇ ਭਾਗ ਤੇ ਕਮੈਂਟ ਕਰੇ ਸੀ, ਆਪਾਂ ਉਹਨਾਂ ਦੇ ਨਾਮ ਬੋਲਾਂਗੇ। ਮਨਿੰਦਰ ਬਰਾੜ, ਕਰਨ ਕੁਮਾਰ, ਅੰਜਲੀ ਚੌਹਾਨ, ਅੰਜਲੀ ਚੌਹਾਨ, ਜਰਨੈਲ ਸਿੰਘ, ਅਰਮਾਨਦੀਪ, ਕਰਮਜੀਤ ਕੌਰ, ਸੁਖਦੇਵ ਸਿੰਘ, ਆਫੀਸ਼ੀਅਲ ਰਜਿੰਦਰ ਸਾਹਿਬ, ਸਿਮਰਨ ਸਿੱਧੂ, ਕਰਨ, ਅੰਜਨੀ, ਜਸਵਿੰਦਰ ਕੌਰ, ਪੂਜਾ, ਕਮਲਜੀਤ ਕੌਰ, ਨਰੰਗ ਸਿੰਘ, ਮਿੱਠੂ ਸੋਹਲ, ਨਿੰਮੋ ਜਨਵੇਜਾ, ਸੁਖਚੈਨ ਬਿਲਿੰਗ, ਜਸਮੀਤ, ਇੰਦਰਪ੍ਰੀਤ, ਮਨਪ੍ਰੀਤ ਕੌਰ, ਕੁਲਵੰਤ ਗਿੱਲ, ਰਾਵੀ ਕੁਮਾਰ, ਤਜਿੰਦਰ ਕੌਰ, ਰਾਜਾ ਭੁੱਲਰ, ਅੰਜਲੀ ਚੌਹਾਨ, Jaskaran Dhindsa, Udham Singh official, Rajinder Pargan Singh, Kewal Sandhu, Lavroop Sandhu, Jasvir Kaur, Swaranjit Kaur, Lakhwinder Kaur, Rimpi Saini, Sharanpreet Singh, Amandeep Kaur, Pradeep Kaur, Dalvinder Singh, Komal Dhalla, MJK, Mahi, Sonu Rani, Prabhdeep Singh, Ranjit Kaur, Kushdeep Kaur, Ranjit Kaur, Anjali, quotes by Punjabi queen, Simran Sidhu, Balwinder Kaur, Rajpal Kaur Sidhu, Ravinder, YT gaming, Paramjit Kaur, Anjali Chauhan, Harjinder Dhindsa, Toni films dialogue, Armaan Singh, Baljit Sami, Monika Walia, Kamaljit Kaur, Amritpal, Gurmel Singh, Gagan, Manpreet Aulakh, Noor Malhi, Sudesh Verma, Kushdeep Kaur, Jarnail Singh, Paramjit Kaur, Rimpi Saini, official Rajinder, Jarnail Singh. ਹਾਂਜੀ, ਤੇ ਇਸ ਭਾਗ ਤੇ ਵੀ ਵੱਧ ਤੋਂ ਵੱਧ ਕਮੈਂਟ ਕਰੋ ਤੇ ਤੁਹਾਡੇ ਸਾਹਮਣੇ ਆਪਾਂ ਇੱਕ ਨਵੀਂ ਸੀਰੀਜ਼ ਵੀ ਲੈ ਕੇ ਆਵਾਂਗੇ। ਜਿੱਦਾਂ ਤੁਸੀਂ ਇਸ ਸੀਰੀਜ਼ ਨੂੰ ਪਿਆਰ ਦਿੱਤਾ ਹੈ, ਉਦਾਂ ਹੀ ਸਾਡੀ ਨਵੀਂ ਸੀਰੀਜ਼ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ। ਮਿਲਦੇ ਹਾਂ ਅਗਲੇ ਪਾਰਟ ਦੇ ਨਾਲ, ਤੇ ਜਿਹਨੂੰ ਜਿਹਨੂੰ ਵੇਟ ਆ ਕਮੈਂਟਾਂ 'ਚ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਦਿੱਤੀ ਉਹ ਘੰਟੀ ਜੀ ਜਰੂਰ ਦਬਾ ਲਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ, ਮਿਲਦੇ ਹਾਂ ਨਵੀਂ ਸੀਰੀਜ਼ ਤੇ ਨਵੇਂ ਪਾਰਟ ਦੇ ਨਾਲ।